ਆ ਜਾ ਤੇਰੇ ਸਾਹਮਣੇ ਤੂੰ ਹੀ ਲੱਗਦਾ ਮੈਥੋਂ ਲੰਮਾ ਆ ਜਾ ਪਹਿਲਾਂ ਆ ਜਾ ਆ ਜਾ ਆ ਜਾ, ਆ ਜਾ ਆ ਜਾ ਆ ਜਾ ਨੇੜੇ ਤਾਂ ਆ ਜਾ ਓ ਲਵੀ ਤਾਂ ਆ ਜਾ ਖਸਮਾ ਐ ਕੀ ਕਹਿਣਾ ਨੂੰ ਮੁੰਡੇ ਨੂੰ ਮੈਥੋਂ ਨਾ ਖਾਣਾ ਪੈ ਬਾਈ ਹਜ਼ਾਰ ਕਹਿਣਾ ਬਾਈ
ਆਹ ਬੱਕਰੇ ਦਾ ਸੌਦਾ ਚੱਲਦਾ ਤੁੰਗਵਾਲੀ ਮੰਡੀ ਵਿੱਚ।
ਨਾ ਜੀ ਨਾ
ਦੇਣਾ ਹੈ?
ਨਹੀਂ ਦੇਣਾ
ਲੈ ਬਾਬਾ ਹੁਣ ਮੰਨਦਾ ਨਹੀਂ ਹੈ
ਨਾ ਕੋਈ ਗੱਲ ਨਹੀਂ
ਹੈ ਉਹ ਤਾਂ 35 ਮੰਗਦਾ ਯਾਰ ਸਾਰਾ ਇੱਕ ਗੱਲ ਕਹਿਣਾ ਮੈਂ ਬੱਕਰਾ ਬਰੀਡ ਦਾ ਹੈ, ਬਰੀਡ ਮਾੜੀ ਨਹੀਂ ਹੈਗੀ
35000 ਰੁਪਇਆ ਕਿਹਾ ਵੀਰੇ ਆਪਾਂ ਨੇ ਕੋਈ ਆਪਾਂ ਨੇ 45 ਨਹੀਂ ਕਿਹਾ 50 ਨਹੀਂ ਕਿਹਾ ਪਤਾ ਮੰਗੇ ਹੀ ਜਾਇਜ਼ ਆ ਵੀਰੇ 35000 ਹਾਂ ਅਰੇ ਦੇ ਤੈਨੂੰ ਵੀ ਪਰਖੇ ਯਾਰ ਜਿਹੜੀ ਚੀਜ਼ ਆ ਜਿਹੜੀ ਚੀਜ਼ ਆ ਯਾਰ ਹਾਂ ਉਹ ਥੋੜੀ ਆ ਵੀ ਦੋ ਦੰਦ ਹਲੇ ਹੋਇਆ ਦੱਸ ਯਾਰ ਤੇਰਾਂ ਕੁ ਮਹੀਨੇ ਦਾ ਬੱਚਾ ਹੋਇਆ ਯਾਰ ਹਲੇ ਇਹ
ਦੇਵ ਬੱਕਰਾ ਨਹੀਂ ਮਾੜਾ ਬੱਕਰਾ ਹਜੇ ਹੁਣ ਲੂਈ ਲਾਈ ਝਾੜੂਗਾ ਹੁਣ ਚੀਜ਼ ਹੈ ਨਕਸ਼ੇ ਦਾ ਸੋਹਣਾ ਹੈ, ਕੰਨ ਸੋਹਣਾ ਹੈ। ਦੋ ਦੰਦ ਬੱਚਾ ਹੈ ਨਕੌੜਾ ਨਕੂੜਾ ਸਾਇਦਾ ਸਾਰਾ ਕੁਝ ਵਧੀਆ ਬਸ ਬਣੇ
ਯਾ ਬਣ ਗਿਆ ਪੂਰਾ ਹਲੇ ਤਿੰਨ ਸਾਲਾਂ ਬਣ ਗਿਆ ਬੱਕਰਾ ਤਾਂ
ਤਾਂ ਸੇਵਾ ਕਰ ਤੂੰ ਦਾਣੇ ਦੂਣੇ ਪਾ ਨੂੰ ਹਰੇ ਬਾਈ ਖਾਣ ਦੇ ਆ ਰੱਬ ਵਰਸਣ ਦੇ ਰੰਗ ਛਾਂਟੇਊਗਾ
ਆ ਸਾਡਾ ਬੱਕਰੀਆਂ 'ਚ ਫਿਰਦਾ ਯਾਰ। ਤੇਲ ਤੂਲ ਦੇ ਸਾਲਾ ਇਹਨੂੰ ਕੱਢਿਆ ਹੋਊ।
ਆ ਰੂ ਝਾੜ ਜੂਗਾ ਹੁਣ ਬੱਕਰਾ ਗਾਹਾਂ ਉਹ ਬਾਈ ਫੋਨ ਨੂੰ ਕੱਟ ਦੇ ਜਾਂ ਤਾਂ ਆ ਜਾ ਉਰੇ ਬਣ ਕੇ ਖੜ ਵਿੱਚ ਸੱਥ ਦੇ ਚਾਹੇ ਫੋਨ ਤੇ ਹੀ ਗੱਲ ਕਰ ਲੈ ਕਿਉਂ ਜੀ ਮੇਰੇ ਤਾਂ ਸਪੱਟ ਗੱਲਾਂ ਨੇ ਮੇਰੇ ਤਾਂ ਤਾਏ ਦਾ ਮੁੰਡਾ ਇਹ ਨਹੀਂ ਲੱਗਦਾ ਤੂੰ ਨਹੀਂ ਲੱਗਦਾ ਸੌਦਾ ਕਰੂ ਮੰਨਦਾ ਨਹੀਂ 25000 ਦਾ ਦੇਣਾ ਹੈ?
ਨਹੀਂ ਵੀਰੇ
ਲੈ ਮੈਂ ਤਾਂ ਸਿਰੇ ਦਾ ਮੁੱਲ ਲਾਤਾ
ਨਾ ਕੋਈ ਗੱਲ ਨਾ ਕੋਈ ਗੱਲ ਨਹੀਂ ਬਾਈ ਕੋਈ ਗੱਲ ਨਾ ਜੀ ਜਮੀ ਜਾ ਜਾ ਇੱਕ ਹੈ 30000 ਦਾ ਬੱਚਾ ਦਵਾਂਗੇ ਦੋ ਘੱਟ ਨਹੀਂ ਦਿੰਦੇ ਹੱਥ ਕਾਹਨੂੰ ਕਰਦਾ 35 33 ਕਹੀ ਜਾਂਦੀ ਕੋਈ ਫਾਇਦਾ
ਹੋ ਕਿੰਨੇ ਦਾ ਮੈਨੂੰ ਤੂੰ ਵੀ ਦੱਸ ਦੇ ਹਾਂ ਜਾਇਜ਼ ਹਾਂ ਲੈ ਲਿਆ ਬੱਕਰਾ ਖੜ ਜਾ ਹੁਣ ਮੜ ਜਾ ਸਿਰ ਨਾ ਖੁਰਕ ਪੇਚਾ ਪਵਾ ਕੇ ਨਾ ਭ- ਭੱਜ ਡੋਰ ਦਾ ਇੱਕ ਸੱਠ ਤੇ ਨਿਬੇੜ ਕੇ ਜਾਉ ਲਰਾ ਕਰੋ ਹੱਥ ਬਸ ਬੱਚਾ ਵੇਚਤਾ ਪਕਾਈ ਨਾ ਕਰਾਂ ਪੂਰਾ 27000 ਦਾ ਰੱਖ ਬਸ ਬਸ ਨਾ, ਉਹ ਵੀ ਵਿਚਾਰਾ ਬਿਨਾਂ ਗੁੱਸੇ ਕਰਤਾ
ਹਾਂਜੀ ਹਾਂਜੀ ਹਾਂ ਹਾਂ ਬੋਲ ਰਿਹਾ ਮੇਰੀ ਗੱਲ ਸੁਣ ਜਾ ਹਜ਼ਾਰ ਘੱਟ ਦੇ ਦੇ ਰਾਜੂ ਹੋਰ ਦੱਸ ਬਸ ਹੁਣ ਮੈਂ ਵੀ ਤੈਨੂੰ ਮਾਣ ਗਿਆ ਰਾਜੂ ਇੱਕ ਤੈਨੂੰ ਮੇਰੀ ਗੱਲ ਸੁਣ ਮੈਂ ਵੀ ਤੈਨੂੰ ਹੁਣ ਮੈਂ ਵੀ ਮਾਣ ਵਾਲੀ ਗੱਲ ਕਰਦਾ ਬਸ ਮੇਰੀ ਗੱਲ ਸੁਣ ਲੈ ਬਸ ਹੁਣ ਤੈਨੂੰ ਕਹਿੰਦਾ ਰਾਜੂ ਬਸ ਮੈਨੂੰ ਕੀ ਪਤਾ
ਨਾ ਨਾ ਨਾ। ਜਾਂ ਸਾਡੇ ਦਾ ਹੋ ਗਿਆ 27 ਦਾ ਬਸ ਫੇਰ ਹੋਰ ਚੰਗੀ ਚੀਜ਼ ਕਰਕੇ ਮੈਨੇ ਮੁੱਲ ਲਾਤਾ ਵੀ ਕੱਚਾ ਕੰਮ ਨਾ ਛੱਡ ਕੋਈ ਹੋਰ ਚੂੜੀਆਂ ਪਾ ਜੂ ਇਹਦੇ ਹਰੀਆਂ ਨਾਲੇ ਲਾ ਲਾ
ਲੈ ਬਾੜ ਦੇ
ਬਾ ਬਾਹਰ ਦੇ ਕਾਹਨੂੰ ਅਗਲੇ ਨੂੰ ਫੜਾ ਕਾਹਨੂੰ ਬਾਹਰ ਦੇ ਇਹਨਾਂ ਦੇ
ਬਾੜ ਦੇ ਨੇ ਲੈ ਜਾ ਲੈ ਜਾ
ਆਹ ਬੱਚੇ ਦਾ ਸੌਦਾ ਹੋਇਆ ਬਾਈ।
ਕੰਨ ਪਾ ਝੋਲੀ ਚ
ਠੀਕ ਹੈ ਜੀ
ਮੈਂ ਕਹਿੰਦਾ ਤੂੰ ਬੋਲਾ ਹੀ ਹੈ ਬੰਦਾ ਓਏ
ਮੈਂ ਬੋਲਾ ਕਾਹਨੂੰ ਆ
ਭਾਈ ਆ ਜਾਣਾ ਨਾ ਚੱਲਦੇ ਆਪਾਂ ਇਹ ਲੈ
ਸਾਢੇ ਸਤਾਈ ਹਜ਼ਾਰ।
ਹੁਣ ਦੇਖ ਲੈ ਪਸੰਦ ਹੈ ਹਾਂ ਹਜੇ ਤਾਂ ਆਪਣੇ ਨੋਟ ਹੱਥ 'ਚ ਨੇ ਪਸੰਦ ਹੈ ਕਹਿ ਪਸੰਦ ਹੈ ਵੀਡੀਓ ਬਣੀ ਜਾਂਦੀ ਹੈ ਯਾਰ ਅਗਲੇ ਨੂੰ
ਉਹ ਕੋਈ ਗੱਲ ਨਹੀਂ ਫੇਰ ਵੀ ਤੇਰੇ ਹੱਥ 'ਚ ਨੇ ਯਾਰ ਬੇਧੜਕ ਹੋ ਕੇ ਲੈ ਜਾ ਤੂੰ ਹਾਂ ਐ ਥੋੜੀ ਆ ਯਾਰ ਕੋਈ ਗੱਲ।
ਕਿੰਨੇ ਦਾ ਸੌਦਾ ਹੋ ਗਿਆ ਬਾਈ ਰਾਜੂ?
ਹੈ ਸਾਢੇ ਸਤਾਈ ਦਾ ਕੋਕਾ ਹੈ ਜਮੀ ਕਿੰਨੇ ਹੋ ਗਏ ਬਾਈ
ਕਿੰਨੇ ਦਾ ਹੋ ਗਿਆ ਸੌਦਾ ਇਹ? ਠੀਕ ਹੈ ਜੀ। ਬਹੁਤ ਸੋਹਣਾ ਬੱਕਰਾ ਬਾਈ ਦੇਖੋ।
15 ਹੋ ਗਏ।
15 ਹੋ ਗਏ।
16000
ਛੇ ਸੱਤ ਅੱਠ ਨੌ ਦਸ ਸੋਲਾਂ ਹੋ ਗਿਆ ਜੀ ਹਾਂ ਜੀ।
16000 ਹੋ ਗਏ।